ਆ ਤਾਂ ਥਾਣੇ ਤੋਂ ਆਏ ਆ, ਥਾਣੇ ਤੋਂ, ਥਾਣੇ ਤੋਂ ਆਏ ਆ। ਕਿਆ ਨੂੰ ਮਾਰੀ ਜਾਂਦੇ ਇੱਟਾਂ ਰੋੜੇ? ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ।
ਮੈਂ
ਬੁਲਾਉਂਦਾ ਸਰਪੰਚ ਨੂੰ।
ਕੌਣ ਹਰਾਮ ਦੇ, ਸਾਨੂੰ ਆਰਡਰ ਮਿਲੇ ਵੇ ਪਿੱਛੇ।
ਮੁੰਡੇ ਨੂੰ, ਮਨਪ੍ਰੀਤ ਨੂੰ ਬਾਹਰ ਕੱਢ ਦੇ, ਦਰਖਾਸਤ ਆ ਉਹਦੇ ਖਿਲਾਫ। ਤੇ ਮਿਲੀ, ਜੰਦਾ ਖੋਲੋ, ਜੰਦਾ ਕਿਉਂ ਲਾਇਆ ਤੁਸੀਂ? ਸਾਡੀ।
ਹਾਂਜੀ, ਮੈਂ ਕੱਲ ਥਾਣਾ ਗੜ੍ਹਸ਼ੰਕਰ ਡਿਊਟੀ ਅਫਸਰ ਸੀਗਾ ਤੇ ਸਾਨੂੰ ਲਖਬੀਰ ਲਾਲ ਨੇ ਇੱਕ ਲਿਖਤੀ ਦਰਖਾਸਤ ਥਾਣਾ ਆ ਕੇ ਦਿੱਤੀ ਹੈ। ਉਹਨੇ ਦੱਸਿਆ ਹੈ ਵੀ ਅਸੀਂ ਸੈਲਾ ਚੌਂਕੀ ਤੋਂ ਇੱਕ ਪਰਵਾਨਾ ਨੋਟ ਕਰਾਉਣ ਲਈ ਮੇਰੇ ਨਾਲ ਗੁਰਵਿੰਦਰ ਸਿੰਘ ਭਾਟੀਆ, ਅਸੀਂ ਦੋਨੋਂ ਗਏ ਸੀਗੇ, ਜਿੱਥੇ ਉੱਥੇ ਮੌਕੇ ਦੀ ਪੰਚਾਇਤ ਨੂੰ ਨਾਲ ਲੈ ਕੇ ਮਨਪ੍ਰੀਤ ਸਿੰਘ ਪੁੱਤਰ ਜੁਝਾਰ ਸਿੰਘ ਵਾਸੀ ਦੇਉਣਾ ਖੁਰਦ ਦੇ ਘਰ ਗਏ ਤੇ ਉੱਥੇ ਉਹਨਾਂ ਦਾ ਜਿਹੜਾ ਘਰ ਦਾ ਮੇਨ ਗੇਟ ਬੰਦ ਸੀਗਾ ਤੇ ਇੱਕ ਛੋਟਾ ਗੇਟ ਜਿਹੜਾ ਉਹ ਖੁੱਲ੍ਹਾ ਸੀ। ਉੱਧਰੋਂ ਐਂਟਰ ਹੋ ਕੇ ਉਹਨੇ ਆਵਾਜ਼ ਮਾਰੀ ਤੇ ਉਹਨਾਂ ਦੀ ਜਿਹੜੀ ਵਾਈਫ ਤੇ ਉਹਨਾਂ ਦੀ ਨੂੰਹ, ਇਹ ਦੋਨੋਂ ਕੋਠੇ ਦੇ ਉੱਪਰ ਚੜ੍ਹ ਗਈਆਂ। ਇਹਨਾਂ ਦੋਨਾਂ ਨੇ ਇਹਨਾਂ ਤੇ ਇੱਟਾਂ ਬਰਸਾਉਣੀਆਂ ਸ਼ੁਰੂ ਕਰਤੀਆਂ ਤੇ ਜਿਹੜਾ ਇਹ ਜੁਝਾਰ ਸਿੰਘ ਹੈ, ਇਹਨਾਂ ਦੇ ਮਗਰ ਕਿਰਪਾਨ ਲੈ ਕੇ ਦੌੜਿਆ ਤੇ ਇਹਨੇ ਭੱਜ ਕੇ ਆਪਣੀ ਇਹਨੇ ਜਾਨ ਬਚਾਈ ਹੈ। ਇੱਕ ਇਹਨਾਂ ਕੋਲ ਇਹਨੀ ਵੀਡੀਓ ਕਲਿੱਪ ਸਾਨੂੰ ਪੇਸ਼ ਕੀਤੀ ਹੈ ਤੇ ਅਸੀਂ ਉਹਦੇ ਆਧਾਰ ਤੇ ਇੱਕ ਮੁਕੱਦਮਾ 114/2025 ਦਰਜ ਰਜਿਸਟਰ ਗੜ੍ਹਸ਼ੰਕਰ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।